ਕੀ ਹਾਲ ਹੈ ਦੋਸਤੋ? ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਸੀ। ਤਰੀਕ ਮਤਲਬ ਕਿ ਅੱਜ ਹੋ ਗਈ ਸਤਾਈ ਸਤਾਈ ਗਿਆਰਾਂ ਦੋ ਹਜ਼ਾਰ ਪੱਚੀ। ਮੈਂ ਇਸ ਟਾਈਮ ਖੜ੍ਹਾ ਮੇਰੇ ਪਿੰਡ ਦੇ ਹੱਦ 'ਤੇ ਅਤੇ ਇੱਧਰੋਂ ਪਿੰਡ ਰਾਮਸਰਾ ਦੀ ਲਿੰਕ ਰੋਡ ਜਾਂਦੀ ਹੈ ਜੀ ਆਪਣੀ ਕਲੋਨੀਆਂ ਨੂੰ, ਰਿਫਾਇਨਰੀ ਰੋਡ 'ਤੇ ਚੜ੍ਹ ਜਾਂਦੀਆਂ ਨੇ ਰੰਗ ਪਿੰਡ ਤੋਂ ਇਹ। ਅਤੇ ਮੇਰੀ ਹੱਦ ਤੋਂ ਲੈ ਕੇ ਇਹ ਤਕਰੀਬਨ ਇਸ ਸੜਕ 'ਤੇ ਨਾ ਅੱਜ ਮੈਨੂੰ ਲੱਗਦਾ ਵੀ ਲੁੱਕ ਦਾ ਇੰਤਜ਼ਾਮ ਹੋਊਗਾ, ਲੁੱਕ ਪਊਗੀ ਇਸ ਸੜਕ 'ਤੇ, ਕਿਉਂਕਿ ਕੱਲ੍ਹ ਬਜਰੀ ਪਾ ਗਏ ਹੈ। ਅਤੇ ਦੱਸਣਾ ਇਹ ਸੀ ਕਿ ਵੀ ਜਿਹੜੇ ਵੀ ਇੱਥੇ ਆਉ ਇੱਧਰ ਆਉਣ ਵਾਲੇ ਵਹੀਕਲ ਹੈ, ਉਹ ਆਪਦਾ ਕੋਈ ਹੋਰ ਰਸਤਾ ਭਾਲ ਲੈਣ ਅੱਜ, ਉੱਧਰ ਰਾਮੇ ਵੀ ਦੀ ਹੋ ਜਾਣ ਜਾਂ ਇੱਧਰੋਂ ਦੁਕਾਨ ਵਾਲੇ ਵੀ ਦੀ ਹੋ ਜਾਣ, ਨਰੰਗ ਤੋਂ ਦੁਕਾਨ ਵਾਲਾ ਜਾਂ ਨਰੰਗ ਤੋਂ ਰਾਮਾ ਰਾਮਸਰਾ। ਇਹ ਸੜਕ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰ ਲੈਣਾ ਆਪਦਾ, ਕਿਉਂ ਨਾਲ ਪਰਿਵਾਰ ਹੁੰਦੇ ਨੇ, ਕੋਈ ਬਿਮਾਰ ਸ਼ਿਮਾਰ ਹੁੰਦਾ ਹੈ ਹੈ ਨਾ, ਗੱਡੀਆਂ ਵਾਲੇ ਆਉਂਦੇ ਆ, ਫਿਰ ਅੱਗੇ ਲੁੱਕ ਵਾਲਾ ਸਿਸਟਮ ਚੱਲੀ ਜਾਂਦਾ ਹੋਵੇ ਤਾਂ ਫਿਰ ਔਖਾ ਹੋ ਜਾਂਦਾ ਪਾਸੇ ਦੀ ਲੰਘਣਾ ਜਾਂ ਰੁਕਣਾ ਪੈ ਜਾਂਦਾ। ਸੋ ਇੰਨੀ ਕੁ ਜਾਣਕਾਰੀ ਸੀ, ਕਰਿਓ ਕਬੂਲ ਅਤੇ ਆਪਣੇ ਚੈਨਲ ਨੂੰ ਕਰ ਲਿਓ ਸਿੱਧੂ ਨੌਰੰਗ ਵਾਲੇ ਨੂੰ ਫੋਲੋ ਅਤੇ YouTube 'ਤੇ ਜਾ ਕੇ ਕਰ ਲਿਓ ਸਬਸਕ੍ਰਾਈਬ। ਤੁਹਾਡਾ ਬਹੁਤ ਬਹੁਤ ਧੰਨਵਾਦ।